ਵਾਹਿਗੁਰੂ ਸਾਹਿਬ ਜੀਓ। ਗੁਰੂ ਨਾਨਕ ਪਦ ਪੰਕਜ ਬੰਦਨ, ਪਦ
ਪੰਕਜ ਬੰਦਨ।
ਸਿਮਰੋ ਅੰਗਦ ਦੂਖ ਨਿਕੰਦਨ। ਗੁਰ ਅਮਰਦਾਸ ਹਿਰਦੈ ਨਿਤ ਧਿਆਵੋ, ਹਿਰਦੈ
ਨਿਤ ਧਿਆਵੋ।
ਸ੍ਰੀ ਗੁਰੂ ਰਾਮਦਾਸ ਗੁਣ
ਗਾਵੋ।
ਸ੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ
ਨਾਸ਼ਕ।
ਗੁਰੂ ਹਰਗੋਬਿੰਦ ਸੁਭ ਮਤ
ਪ੍ਰਕਾਸ਼ਕ।
ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ
ਕਰ ਜੋਰੀ।
ਸ੍ਰੀ ਹਰਿ ਕ੍ਰਿਸ਼ਨ ਮਨਾਏ
ਬਹੋਰੀ।
ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ
ਕਿਰਪਾਲਾ।
ਸ੍ਰੀ ਗੁਰੂ ਗੋਬਿੰਦ ਸਿੰਘ
ਵਿਸਾਲਾ।
ਕਰੋ ਤਰਾ ਭਰ ਪੁਨ ਪੁਨ
ਸੀਸਾ, ਪੁਨ ਪੁਨ ਸੀਸਾ।
ਬੰਦੋ ਬੰਦੋ ਵਾਰ
ਵਾਰ ਜਗਦੀਸ਼ਾ।
ਜਿਸ ਮੈਂ ਅੰਮ੍ਰਿਤ ਗਿਆਨ ਹੈ, ਮਾਣਕ
ਭਗਤ ਵੈਰਾਗ।
ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ
ਬੰਦੋ ਕਰ ਅਨੁਰਾਗ।
ਸ੍ਰੀ ਗੁਰੂ ਸ਼ਬਦ ਕਮਾਏ ਕੈ
ਜਿਤੈ ਪੰਚ ਵਿਕਾਰ।
ਤਿਨ ਸੰਤਨ ਕੋ ਬੰਦਨਾ
ਸਿਰ ਚਰਨਨ ਪਰਧਾਰ।
ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ
ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ, ਵਿਘਨ
ਵਿਨਾਸਨ ਸੋਏ।
ਵਾਹਿਗੁਰੂ ਜੀ ਕੀ ਫਤਿਹ ਹੈ, ਵਿਘਨ ਵਿਨਾਸਨ
ਸੋਏ। ਦੋਹਰਾ। ਉਸੀ ਦਿਵਸ ਤੈ ਖਾਲਸੇ ਲਗਿਓ ਪਸਾਰੋ ਹੋਣ। ਪੰਚ ਪਚਾਸਨ ਸੈਂਕੜਨ ਰਲ ਨਿਤ ਸਿੰਘ ਖਲੋਣ।
ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਤਿੰਨਾਂ ਦੀ ਹਜ਼ੂਰੀ ਅੰਦਰ, ਤਿੰਨਾਂ ਦੇ ਇਤਿਹਾਸਕ ਸਥਾਨਾਂ ਤੇ ਜੁੜ ਮਿਲ ਬੈਠੇ ਅਤ ਸਤਿਕਾਰਯੋਗ ਸਤਸੰਗੀ ਜਨੋ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹਾਂ ਜੋ ਕਿ ਇੱਕ ਲੜੀ ਦੇ ਨਾਲ ਰੋਜ਼ਾਨਾ ਹੀ ਇਤਿਹਾਸ ਦੀ ਵਿਚਾਰ ਨਾਲ ਜੁੜਦੇ ਹਾਂ। ਆਓ ਗੁਰਮੁਖੋ, ਵਿਚਾਰਾਂ ਦੀ ਆਰੰਭਤਾ ਕਰਨ ਤੋਂ ਪਹਿਲਾਂ ਜਿੰਨੀਆਂ ਵੀ ਸੰਗਤਾਂ ਸਤਿਗੁਰਾਂ ਦੇ ਸਨਮੁਖ ਬੈਠੀਆਂ ਹਨ, ਸਾਰੀਆਂ ਸੰਗਤਾਂ ਦੋਵੇਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਦੋਹਰਾ। ਉਸੀ ਦਿਵਸ ਤੈ ਖਾਲਸੇ ਲੱਗਿਓ ਪਸਾਰੋ ਹੋਣ, ਪੰਚ ਪਚਾਸਨ ਸੈਂਕੜਨ ਰਲ ਨਿਤ ਸਿੰਘ ਖਲੋਣ।
ਪਿਛਲੇ ਦੀਵਾਨਾਂ ਵਿੱਚ ਆਪਾਂ ਇਹ ਪ੍ਰਸੰਗ ਵਿਚਾਰ ਚੁੱਕੇ ਹਾਂ ਜੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਪੰਜ ਸਿਰਾਂ ਦੀ ਮੰਗ ਕੀਤੀ ਅਤੇ ਪੰਜ ਸਿੰਘਾਂ ਨੇ ਉਸ ਮੰਗ ਨੂੰ ਪੂਰਾ ਕੀਤਾ। ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਗਈ, ਉਹਨਾਂ ਨੂੰ ਅੰਮ੍ਰਿਤ ਛਕਾਇਆ ਗਿਆ, ਪੰਜ ਪਿਆਰੇ ਬਣਾਇਆ, ਖਿਤਾਬ ਦਿੱਤਾ ਪੰਜ ਪਿਆਰਿਆਂ ਦਾ। ਉਸ ਤੋਂ ਉਪਰੰਤ ਸਤਿਗੁਰੂ ਜੀ ਖੁਦ ਉਹਨਾਂ ਤੋਂ ਖੰਡੇ ਬਾਟੇ ਦੀ ਪੌਲ ਪ੍ਰਾਪਤ ਕਰਦੇ ਆ ਜੀ। ਉਸ ਤੋਂ ਬਾਅਦ ਜੋ ਅੱਜ ਦਾ ਜਿਹੜਾ ਪ੍ਰਸੰਗ ਚੱਲ ਰਿਹਾ, ਸ਼ੁਰੂ ਹੋ ਰਿਹਾ ਜੀ, ਖਾਲਸਾ ਪੰਥ ਪਸਰਨ ਕੀ ਸਾਖੀ, ਭਾਵ ਖਾਲਸੇ ਦਾ ਵਾਧਾ ਤੇ ਰਾਜ ਦਾ ਵਰ। ਖਾਲਸੇ ਦਾ ਵਾਧਾ ਕਿਵੇਂ ਹੁੰਦਾ, ਕਿਵੇਂ ਖਾਲਸਾ ਰਾਜ ਪ੍ਰਾਪਤ ਕਰਦਾ ਹੈ, ਅੱਜ ਦੇ ਪ੍ਰਸੰਗ ਵਿੱਚ ਆਪਾਂ ਵਿਚਾਰ ਸ਼ੁਰੂ ਕਰਨੀ ਹੈ। ਜਦੋਂ ਮਹਾਰਾਜ ਨੇ ਬਾਟਾ ਤਿਆਰ ਕਰ ਦਿੱਤਾ, ਖੰਡੇ ਬਾਟੇ ਦੀ ਪੌਲ ਤਿਆਰ ਕਰ ਦਿੱਤੀ, ਅੱਗੇ ਅੱਗੇ ਪੰਜ ਪੰਜ ਸਿੰਘ ਜਥੇ ਬਣਦੇ ਆ ਜੀ। ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਨਗਰਾਂ ਵਿੱਚ ਸਤਿਗੁਰੂ ਜੀ ਜਥਿਆਂ ਨੂੰ ਭੇਜਦੇ ਆ। ਇੱਥੇ ਸਤਿਗੁਰੂ ਜੀ ਲਿਖਦੇ ਆ, ਰਤਨ ਸਿੰਘ ਜੀ ਲਿਖ ਰਹੇ ਆ ਸਤਿਗੁਰੂ ਜੀ ਬਾਰੇ, ਉਸ ਦਿਵਸ ਤੇ ਖਾਲਸੇ ਲੱਗੇ ਪਸਾਰੋ ਹੋਣ, ਪੰਚ ਪਚਾਸਨ ਸੈਂਕੜੇ ਰਲ ਨਿਤ ਸਿੰਘ ਖਲੋਨ। ਕਹਿੰਦੇ ਉਸੇ ਦਿਨ ਤੋਂ ਜਦੋਂ ਮਹਾਰਾਜ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਖਾਲਸਾ ਪੰਥ ਵਿੱਚ ਵਾਧਾ ਹੋਇਆ। ਕਹਿੰਦੇ ਸਤਿਗੁਰ ਮਹਾਰਾਜ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਥਾਪੜਾ ਦਿੱਤਾ ਪੰਜ ਪਿਆਰਿਆਂ ਨੂੰ ਕਿ ਭਾਈ ਹੁਣ ਤੁਹਾਡੀ ਡਿਊਟੀ ਹੈ। ਖਾਲਸੇ ਦੀ ਡਿਊਟੀ ਲਾ ਦਿੱਤੀ ਗਈ। ਉਹਨਾਂ ਨੇ ਪ੍ਰਚਾਰ ਪ੍ਰਸਾਰ ਸ਼ੁਰੂ ਕੀਤਾ, ਨਾਲ ਖੰਡੇ ਬਾਟੇ ਦਾ ਅੰਮ੍ਰਿਤ ਵੀ ਤਿਆਰ ਹੁੰਦਾ ਸੀ। ਜਿੱਥੇ ਸਿੰਘ ਪ੍ਰਚਾਰ ਕਰਨ ਜਾਂਦੇ ਸੀ, ਜਿਸ ਇਲਾਕੇ ਵਿੱਚ, ਜਿਸ ਥਾਂ 'ਤੇ, ਉੱਥੇ ਪੰਜ ਸਿੰਘ ਖੰਡੇ ਬਾਟੇ ਦੀ ਪੌਲ ਦਿੰਦੇ। ਕਹਿੰਦੇ ਪੰਚ ਪਚਾਸਨ ਸੈਂਕੜੇ ਰਲ ਨਿਤ ਉੱਠ ਖਲੋਣ। ਕਹਿੰਦੇ ਪੰਜ ਤੋਂ 50, ਪਚਾਸਨ ਤੋਂ ਸੈਂਕੜੇ, ਸੈਂਕੜੇ ਤੋਂ ਪਤਾ ਨਹੀਂ ਹਜ਼ਾਰਾਂ ਦੀ ਗਿਣਤੀ ਵਿੱਚ ਸਤਿਗੁਰੂ ਜੀ ਨਾਲ, ਭਾਵ ਉਹ ਪੰਜ ਪਿਆਰੇ ਅੱਗੇ ਦੀ ਅੱਗੇ ਇਹ ਬਾਟਾ ਤਿਆਰ ਕਰਦੇ ਗਏ, ਕਰਦੇ ਗਏ ਸਤਿਗੁਰੂ ਜੀ ਦਾ ਥਾਪੜਾ ਲੈ ਕੇ। ਕਹਿੰਦੇ ਇਸੇ ਤਰ੍ਹਾਂ ਖਾਲਸੇ ਦੀ ਉਤਪਤੀ, ਖਾਲਸੇ ਦਾ ਵਾਧਾ ਤੇ ਵਿਕਾਸ ਹੋਣ ਲੱਗਿਆ ਅਤੇ ਖੰਡੇ ਬਾਟੇ ਦਾ ਜਿਹੜਾ ਅੰਮ੍ਰਿਤ ਹੈ, ਇਸੇ ਤਰ੍ਹਾਂ ਪੰਜ ਪੰਜ ਸਿੰਘ ਵੱਖ-ਵੱਖ ਨਗਰਾਂ ਵਿੱਚ ਜਾ ਕੇ ਛਕਾ ਰਹੇ ਹਨ।
ਚੌਪਈ। ਯੋ ਸਤਿਗੁਰ ਕਮ ਸਭ ਖਾਲਸੈ ਦੀਓ, ਮੁਖਤਿਆਰ ਖਾਲਸਾ ਸਭ ਥਾਂ ਕੀਓ।
ਕਹਿੰਦੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਨੂੰ ਇੱਕ ਬਹੁਤ ਵੱਡਾ ਕਾਰਜ ਦਿੱਤਾ ਜੀ। ਖਾਲਸਾ ਜੀ, ਤੁਹਾਡਾ ਕਾਰਜ ਇਹ ਹੈ ਪ੍ਰਚਾਰ ਕਰਨਾ ਗੁਰਬਾਣੀ ਦਾ, ਸੰਗਤਾਂ ਨੂੰ ਗੁਰਬਾਣੀ ਨਾਲ ਜੋੜਨਾ ਅਤੇ ਮਹਾਰਾਜ ਕਹਿੰਦੇ ਉਹਨਾਂ ਨੂੰ ਖੰਡੇ ਬਾਟੇ ਦੀ ਪੌਲ ਦੇਣੀ ਅਤੇ ਉਹਨਾਂ ਨੂੰ ਖੁਦ ਮੁਖਤਿਆਰੀ ਦੇ ਰਾਹ 'ਤੇ ਚਲਾਉਣਾ। ਇੱਥੇ ਬਚਨ ਆਇਆ ਜੀ, ਖਾਲਸੇ ਨੂੰ ਮਹਾਰਾਜ ਨੇ ਕੀ ਕੀਤਾ ਜੀ? ਮੁਖਤਿਆਰ ਖਾਲਸਾ ਸਭ ਥਾਂ ਕੀਓ। ਕਹਿੰਦੇ ਖਾਲਸੇ ਨੂੰ ਆਖਿਆ, ਖਾਲਸਾ ਜੀ ਹੁਣ ਤੁਸੀਂ ਖੁਦ ਮੁਖਤਿਆਰ ਬਣ ਗਏ, ਭਾਵ ਤੁਹਾਡਾ ਰਹਿਬਰ, ਤੁਹਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ, ਗੁਰੂ ਗ੍ਰੰਥ ਸਾਹਿਬ ਤੁਹਾਡੇ ਆਗੂ ਨੇ, ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣੋ। ਅਤੇ ਇਸੇ ਤਰ੍ਹਾਂ ਜੀ ਖਾਲਸਾ ਅੱਗੇ ਵੱਧ ਰਿਹਾ ਹੈ।
ਦੱਖਣ ਪੂਰਬ ਉੱਤਰ ਵਾਏ, ਪੱਛਮ ਮਧਪੀ ਦਏ ਘਲਾਏ।
ਕਹਿੰਦੇ ਸਤਿਗੁਰ ਮਹਾਰਾਜ ਨੇ ਪੰਜ ਪਿਆਰੇ ਦੱਖਣ ਵੱਲ, ਪੂਰਬ ਵੱਲ, ਉੱਤਰ ਵੱਲ ਭੇਜ ਦਿੱਤੇ। ਪੱਛਮ ਮਧਪੀ ਦਏ ਘਲਾਏ, ਕਹਿੰਦੇ ਪੱਛਮ ਦੇ ਇਲਾਕੇ ਵਿੱਚ ਵੀ ਪੰਜ ਪਿਆਰਿਆਂ ਨੂੰ ਭੇਜਿਆ। ਹਰ ਇੱਕ ਥਾਂ 'ਤੇ ਸਤਿਗੁਰ ਮਹਾਰਾਜ ਪੰਜ ਪਿਆਰਿਆਂ ਨੂੰ ਭੇਜਦੇ ਨੇ, ਅੰਮ੍ਰਿਤ ਸੰਚਾਰ ਹੋ ਰਹੇ ਹਨ।
ਦੋਹਰਾ। ਅੰਮ੍ਰਿਤ ਪਟਣੈ ਵਿਖੈ ਜਹ ਜਹ ਗੁਰ ਨਿਜ ਠੌਰ, ਭੁਜੰਗੀ ਭੇਜੈ ਮੁਖਤਿਆਰ ਕਰ, ਦਿਲਾਸਨ ਸਯੋ ਕਰ ਗੌਰ।
ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭੁਝੰਗੀ ਭੇਜੇ ਜੀ, ਇਹ ਪੰਜ ਸਿੰਘ ਭੇਜੇ। ਕਿਹੜੇ? ਮਹਾਰਾਜ ਨੇ ਪਟਨੇ ਦੀ ਧਰਤੀ 'ਤੇ ਭੇਜੇ, ਅੰਮ੍ਰਿਤਸਰ ਦੀ ਧਰਤੀ 'ਤੇ ਭੇਜੇ। ਸਤਿਗੁਰੂ ਮਹਾਰਾਜ ਨੇ ਵੱਡੇ ਵੱਡੇ ਤਖਤਾਂ 'ਤੇ, ਜਿੱਥੇ ਤਖਤ ਲੱਗਦੇ ਸੀ, ਗੁਰੂ ਧਾਮ ਬਣੇ ਸੀ, ਉਹਨਾਂ ਗੁਰੂ ਧਾਮਾਂ 'ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਪੰਜ ਪਿਆਰਿਆਂ ਦੀ ਡਿਊਟੀ ਲਗਾ ਦਿੱਤੀ। ਕਹਿੰਦੇ ਭੁਜੰਗੀ ਭੇਜੇ ਮੁਖਤਿਆਰ ਕਰ, ਉਹਨਾਂ ਨੂੰ ਖੁਦ ਮੁਖਤਿਆਰੀ ਦਾ ਖਿਤਾਬ ਦੇ ਕੇ ਦਿਲਾਸਨ ਸਯੋ ਕਰ ਗੌਰ, ਉਹਨਾਂ ਨੂੰ ਦਿਲਾਸਾ ਦਿੱਤਾ, ਉਹਨਾਂ ਨੂੰ ਦਿਲਾਸਾ ਦਿੱਤਾ, ਭਰੋਸਾ ਦਿੱਤਾ ਕਿ ਭਾਈ ਹੁਣ ਤੁਸੀਂ ਅੱਗੇ ਰਾਜ ਭਾਗ ਸਾਂਭਣਾ ਹੈ, ਤੁਸੀਂ ਪੰਥ ਦੀ ਵਾਂਗਡੋਰ ਨੂੰ ਫੜਨਾ, ਤੁਸੀਂ ਆਗੂ ਬਣ ਕੇ ਵਿਚਰਨਾ। ਕਹਿੰਦੇ ਹੁਣ ਰਾਜ ਲੈਣ ਵਿੱਚ ਦੇਰੀ ਨਹੀਂ ਕਰਨੀ। ਹੁਣ ਰਾਜ ਭਾਗ ਆਪਾਂ ਨੇ ਮੰਨਣਾ। ਸਤਿਗੁਰ ਮਹਾਰਾਜ ਨੇ ਜਿਹੜੀ ਇਹ ਲਹਿਰ ਤੋਰੀ ਜੀ ਖੰਡੇ ਬਾਟੇ ਦੀ, ਅੰਮ੍ਰਿਤ ਛਕਾਉਣ ਦੀ ਲਹਿਰ ਤੋਰੀ, ਸਤਿਗੁਰ ਮਹਾਰਾਜ ਇਸੇ ਤਰ੍ਹਾਂ ਉਹਨਾਂ ਪੰਜ ਪਿਆਰਿਆਂ ਨੂੰ ਆਖਿਆ ਵੀ ਖੰਡੇ ਬਾਟੇ ਦੀ ਪੌਲ ਨਾਲ ਗੁਰਬਾਣੀ ਮਰਿਆਦਾ ਦ੍ਰਿੜ ਕਰਵਾ ਰਹੇ ਨੇ ਪੰਜ ਪਿਆਰੇ। ਇਸੇ ਤਰ੍ਹਾਂ ਇਹ ਪੰਜ ਪਿਆਰੇ ਪਟਨੇ ਦੀ ਧਰਤੀ ਤੇ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਵੱਖ-ਵੱਖ ਥਾਵਾਂ ਤੇ ਪਹੁੰਚ ਰਹੇ ਹਨ।
ਚੌਪਈ ਦਈ ਪ੍ਰਵਾਨਗੀ ਸਭ ਗੁਰ ਠੌਰ, ਖੰਡੈ ਪਾਹੁਲ ਮਿਲੈ ਖੁਦ ਤਾਰ।
ਕਹਿੰਦੇ ਸਤਿਗੁਰਾਂ ਜੀ ਨੇ ਉਹਨਾਂ ਨੂੰ ਪ੍ਰਵਾਨਗੀ ਦਿੱਤੀ। ਕਾਹਦੀ ਪ੍ਰਵਾਨਗੀ ਦਿੱਤੀ? ਮਹਾਰਾਜ ਪ੍ਰਵਾਨਗੀ ਦਿੰਦੇ ਨੇ ਪੰਜ ਪਿਆਰਿਆਂ ਨੂੰ। ਇਉਂ ਆਗਿਆ ਬਖਸ਼ ਦਿੱਤੀ ਸਤਿਗੁਰੂ ਜੀ ਨੇ, ਖੰਡੇ ਪੌਲ ਮਿਲੇ ਖੁਦ ਤੌਰ। ਕਹਿੰਦੇ ਖੰਡੇ ਦਾ ਅੰਮ੍ਰਿਤ ਪੰਜ ਪਿਆਰਿਆਂ ਵੱਲੋਂ ਆਪਣੇ ਤੌਰ ਤੇ ਸਤਿਗੁਰਾਂ ਵੱਲੋਂ ਬਖਸ਼ਿਸ਼ ਕੀਤੀ ਗਈ, ਮਰਿਆਦਾ ਸਮਝਾਈ ਗਈ, ਖੁਦ ਮੁਖਤਿਆਰੀ ਦਿੱਤੀ ਗਈ, ਮਰਿਆਦਾ ਸਮਝਾਈ ਗਈ। ਕਹਿੰਦੇ ਭਾਈ ਇਹ ਖੰਡੇ ਦੀ ਪੌਲ ਹਰ ਇੱਕ ਸਿੰਘ ਨੂੰ ਛਕਣੀ ਬਹੁਤ ਜ਼ਰੂਰੀ ਹੈ।
ਜਹ ਜਹ ਪੰਚ ਭੁਜੰਗੀ ਹੋਏ, ਗੁਰਦੁਆਰੈ ਤੁਲ ਮਨ ਲਿਓ ਸੋਏ।
ਕਹਿੰਦੇ ਜਿੱਥੇ ਪੰਜ ਭੁਜੰਗੀ ਭਾਵ ਪੰਜ ਪਿਆਰਿਆਂ ਦਾ ਇਕੱਠ ਸੱਦਿਆ ਜਾਂਦਾ, ਇਕੱਠ ਰੱਖਿਆ ਜਾਂਦਾ। ਕਹਿੰਦੇ ਇਹ ਵੀ ਗੱਲ ਕਹੀ ਕਿ ਗੁਰਦੁਆਰਿਆਂ ਦਾ ਜਿਹੜਾ ਪ੍ਰਬੰਧ ਹੈ, ਗੁਰਦੁਆਰਿਆਂ ਦਾ ਪ੍ਰਬੰਧ ਹੈ ਉਹ ਪੰਜ ਪਿਆਰਿਆਂ ਦੇ ਕੋਲ, ਭਾਵ ਪੰਜ ਸਿੰਘਾਂ ਦੇ ਕੋਲ, ਅੰਮ੍ਰਿਤਧਾਰੀ ਸਿੰਘਾਂ ਦੇ ਕੋਲ ਹੋਣਾ ਜ਼ਰੂਰੀ ਹੈ। ਗੁਰੂ ਸਾਹਿਬ ਜੀ ਇਹ ਵੀ ਮਰਿਆਦਾ ਦ੍ਰਿੜ ਕਰਾ ਰਹੇ ਨੇ ਨਾ, ਗੁਰੂ ਘਰ ਦਾ ਜਿਹੜਾ ਪ੍ਰਬੰਧ ਹੈ ਜੀ, ਗੁਰੂ ਘਰ ਦੇ ਪ੍ਰਬੰਧ, ਗੁਰੂ ਘਰ ਦਾ ਪ੍ਰਬੰਧ ਗੁਰੂ ਗੋਬਿੰਦ ਸਿੰਘ ਮਹਾਰਾਜ ਦੱਸ ਰਹੇ ਨੇ, ਸਮਝਾ ਰਹੇ ਨੇ। ਰਤਨ ਸਿੰਘ ਜੀ ਲਿਖ ਰਹੇ ਨੇ, ਕਹਿੰਦੇ ਸਾਡੇ ਗੁਰਦੇਵ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਗੁਰਦੁਆਰੇ ਤੁਲ ਮਨ ਲਿਓ ਸੋਏ। ਕਹਿੰਦੇ ਗੁਰਦੁਆਰਿਆਂ ਨੂੰ ਮੱਲ ਲੈਣਾ, ਭਾਵ ਗੁਰਦੁਆਰਿਆਂ ਵਿੱਚੋਂ ਨਰੈਣੂ ਸੋਚ ਦੇ ਬੰਦਿਆਂ ਨੂੰ ਕੱਢਣਾ, ਗੁਰਦੁਆਰਿਆਂ ਵਿੱਚੋਂ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਕਰਨਾ, ਗੁਰਦੁਆਰਿਆਂ ਦੇ ਵਿੱਚ ਮਰਿਆਦਾ ਨੂੰ ਬਹਾਲ ਕਰਨਾ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਪੰਜ ਪਿਆਰਿਆਂ ਨੂੰ ਥਾਪੜਾ ਦਿੰਦੇ ਹਨ। ਜਹ ਜਹ ਪੰਜ ਭੁਜੰਗੀ ਹੋਏ, ਕਹਿੰਦੇ ਜਿੱਥੇ ਵੀ ਪੰਜ ਜਾਣੇ ਇਕੱਠੇ ਹੁੰਦੇ ਨੇ, ਉਹਨਾਂ ਪ੍ਰਬੰਧਕਾਂ ਨੂੰ ਗੁਰੂ ਸਾਹਿਬ ਜੀ ਅੰਮ੍ਰਿਤ ਛਕਾਉਂਦੇ ਆ। ਪੰਜ ਪਿਆਰੇ ਸਾਹਿਬਾਨ ਪੰਜ ਜਾਣੇ ਇਕੱਠੇ ਹੋ ਗਏ, ਮਹਾਰਾਜ ਕਹਿੰਦੇ ਭਾਈ ਵਾਟਾ ਤਿਆਰ ਕਰੋ, ਇਹਨਾਂ ਨੂੰ ਅੰਮ੍ਰਿਤ ਛਕਾਓ। ਅੰਮ੍ਰਿਤ ਛਕਾ ਕੇ ਉਹਨਾਂ ਨੂੰ ਗੁਰੂ ਘਰ ਦੇ ਪ੍ਰਬੰਧ ਵਿੱਚ ਸ਼ਾਮਲ ਕੀਤਾ ਜਾਂਦਾ। ਇਹ ਗੁਰੂ ਦੀ ਮਰਿਆਦਾ ਹੈ ਜੀ। ਅੰਮ੍ਰਿਤ ਛਕਾ ਕੇ ਖੰਡੇ ਬਾਟੇ ਦੀ ਪੌਲ ਦੇ ਕੇ ਉਹਨਾਂ ਨੂੰ ਇਸੇ ਤਰ੍ਹਾਂ ਉਹ ਪੰਜ ਪਿਆਰੇ ਸਾਹਿਬਾਨ, ਸਿੰਘ ਸਾਹਿਬਾਨ ਗੁਰੂ ਦੇ ਪ੍ਰਬੰਧ ਵਿੱਚ, ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਦਾਖਲ ਕਰਦੇ ਹਨ।
ਪੰਜ ਭੁਜੰਗੀ ਜਹ ਇਕੱਤਰ ਹੋਏ, ਬੇਸ਼ਕ ਪਾਹੁਲ ਕਰ ਪਿਆਵੈ ਸੋਏ।
ਮਹਾਰਾਜ ਕਹਿੰਦੇ ਜਿੱਥੇ ਪੰਜ ਭੁਜੰਗੀ ਇਕੱਤਰ ਹੋ ਗਏ, ਪੰਜ ਜਾਣੇ ਜੁੜ ਗਏ, ਕਹਿੰਦੇ ਗੁਰੂ ਦੇ ਸੁਪੁੱਤਰ ਹਨ ਇਹ ਜਿਹੜੇ ਪੰਜ ਜਾਣੇ ਆ, ਖੰਡੇ ਬਾਟੇ ਦੀ ਪੌਲ ਜਿਨ੍ਹਾਂ ਨੇ ਪ੍ਰਾਪਤ ਕਰ ਲਈ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੇਰੇ ਪੁੱਤਰ ਬਣ ਗਏ।
ਪਾਤਸ਼ਾਹ ਜੀ ਕਹਿ ਰਹੇ ਨੇ ਮੇਰੇ ਬੱਚੇ ਬਣ ਗਏ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿ ਰਹੇ ਨੇ ਬੇਸ਼ੱਕ ਪਹੋਲ ਕਰ ਪਿਆਵੈ ਸੋਏ। ਕਹਿੰਦੇ ਬੇਸ਼ੱਕ ਆਗਿਆ ਹੈ ਸਾਡੀ ਪਹੋਲ ਤਿਆਰ ਕਰਕੇ ਖੰਡੇ ਦੀ ਇਹਨਾਂ ਨੂੰ ਪਿਲਾਉਣਾ, ਵੀ ਸਾਡੀ ਆਗਿਆ ਭਾਈ ਖੰਡੇ ਦੀ ਪੌਲ ਛਕਣਾ ਬਹੁਤ ਜ਼ਰੂਰੀ ਹੈ ਗੁਰੂ ਘਰ ਦੇ ਪ੍ਰਬੰਧ ਵਿੱਚ ਆਉਣ ਵਾਸਤੇ, ਗੁਰੂ ਘਰ ਦੇ ਪ੍ਰਬੰਧ ਨੂੰ ਸਾਂਭਣ ਵਾਸਤੇ, ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰਨ ਵਾਸਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਪੰਜ ਪਿਆਰਿਆਂ ਨੂੰ ਵੀ ਥਾਪੜਾ ਦੇ ਰਹੇ ਹਨ। ਮਹਾਰਾਜ ਉਹ ਪੰਜ ਪਿਆਰੇ ਅੱਗੇ ਉਹਨਾਂ ਨੂੰ ਸਮਝਾ ਰਹੇ ਹਨ ਕਿ ਭਾਈ ਤੁਸੀਂ 5 ਜਾਣੇ, 10 ਜਾਣੇ, 50 ਜਾਣੇ ਇਕੱਠੇ ਹੋਏ ਹੋ, ਤੁਹਾਡੇ ਲਈ ਗੁਰੂ ਦਾ ਅੰਮ੍ਰਿਤ ਪਾਨ ਕਰਨਾ ਬੜਾ ਜ਼ਰੂਰੀ ਹੈ।
ਪੰਜ ਭੁਜੰਗੀਆਂ ਤੇ ਅਰਦਾਸ ਕਰਾਓ, ਜੋ ਮੰਗੋ ਸੋਈ ਫਲ ਪਾਓ।
ਕਹਿੰਦੇ ਸੰਗਤ ਜੀ, ਪੰਜ ਪਿਆਰਿਆਂ ਕੋਲੋਂ ਜਿਹੜੀ ਤੁਸੀਂ ਅਰਦਾਸ ਕਰਾਓਗੇ ਨਾ, ਪੰਜ ਭੁਜੰਗੀ ਨਾ, ਕਹਿੰਦੇ ਜੋ ਤੁਸੀਂ ਪੰਜ ਪਿਆਰਿਆਂ ਕੋਲੋਂ ਅਰਦਾਸ ਕਰਾਓਗੇ, ਉਹ ਪੰਜ ਪਿਆਰੇ ਰਹਿਤ ਵਹਿਤ ਰੱਖਣ ਵਾਲੇ, ਸ਼ਸਤਰਧਾਰੀ, ਬਾਣੀ ਅਤੇ ਬਾਣੇ ਦੇ ਧਾਰਨੀ, ਉਹ ਪੰਜ ਭੁਜੰਗੀ, ਜੋ ਮੰਗੋ ਸੋਈ ਫਲ ਪਾਓ। ਕਹਿੰਦੇ ਜੋ ਵੀ ਤੁਹਾਡੀ ਇੱਛਾ ਹੈ, ਜੋ ਵੀ ਤੁਹਾਡੇ ਮਨ ਦੀ ਭਾਵਨਾ ਹੈ, ਮਨ ਦੀ ਇੱਛਾ ਸਤਿਗੁਰੂ ਜੀ ਪੂਰੀ ਕਰਨਗੇ। ਬਾਣੀ ਦਾ ਵਚਨ ਪੜ੍ਹਦੇ ਹਾਂ ਜੀ ਆਪਾਂ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੋ ਤੁਸੀਂ ਮੰਗੋਗੇ ਸਤਿਗੁਰੂ ਜੀ ਤੁਹਾਨੂੰ ਦੇਣਗੇ। ਸਭ ਤੋਂ ਵੱਡੀ ਗੱਲ ਕਹਿੰਦੇ ਪੰਜ ਸਿੰਘਾਂ ਕੋਲੋਂ ਅਰਦਾਸ ਕਰਾਓ, ਪੰਜ ਸਿੰਘਾਂ ਕੋਲੋਂ ਅਰਦਾਸ ਕਰਾਓ ਅਤੇ ਜੋ ਤੁਸੀਂ ਗੁਰੂ ਕੋਲੋਂ ਮੰਗੋ, ਕਿਉਂਕਿ ਪੰਜ ਮਹਾਰਾਜ ਨੇ ਕਿਹਾ ਜੀ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸਾ ਮੇਰਾ ਰੂਪ ਹੈ, ਖਾਲਸੇ ਵਿੱਚ ਹੀ ਮੇਰਾ ਵਾਸਾ ਹੈ। ਕਹਿੰਦੇ ਖਾਲਸੇ ਵਿੱਚ ਹੀ ਮੈਂ ਵਰਤਦਾ ਹਾਂ। ਉਹਨਾਂ ਕੋਲੋਂ ਅਰਦਾਸ ਕਰਾਓਗੇ, ਤੁਹਾਡੀ ਅਰਦਾਸ ਪ੍ਰਵਾਨ ਹੋ ਜਾਵੇਗੀ।
ਗੁਰਦੁਆਰਨ ਚੜਾਵੈ ਸਿੰਘ ਹੀ ਖਾਏ, ਜੇ ਬਚ ਰਹੈ ਤੋ ਮੈਂ ਪਹੁੰਚਾਏ।
ਮਹਾਰਾਜ ਕਹਿੰਦੇ ਜਿਹੜਾ ਗੁਰੂ ਘਰ ਦਾ ਪ੍ਰਬੰਧ ਹੈ, ਕਹਿੰਦੇ ਖਾਲਸਾ ਜੀ ਹੁਣ ਤੁਸੀਂ ਸਾਂਭੋ। ਮਹਾਰਾਜ ਨੇ ਡਿਊਟੀ ਲਾ ਦਿੱਤੀ ਨਾ। ਕਹਿੰਦੇ ਜਿਹੜੇ ਜਿਹੜੇ ਭੁਜੰਗੀ ਅੰਮ੍ਰਿਤ ਪਾਨ ਕਰਨਗੇ, ਸਿੰਘ ਸਜੀ ਜਾਣਗੇ, ਖੰਡੇ ਬਾਟੇ ਦੀ ਪੌਲ ਪ੍ਰਾਪਤ ਕਰਨਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਗੁਰਦੁਆਰੇ ਦਾ ਜਿਹੜਾ ਚੜ੍ਹਾਵਾ ਹੈ, ਗੁਰੂ ਘਰ ਦੀ ਗੋਲਕ ਹੈ, ਪਿਛਲੇ ਦੀਵਾਨਾਂ ਵਿੱਚ ਆਪਾਂ ਵਿਚਾਰ ਕਰ ਚੁੱਕੇ ਹਾਂ ਜੀ, ਕਿਉਂਕਿ ਗੁਰੂ ਘਰ ਦਾ ਪ੍ਰਬੰਧ ਗੁਰੂ ਘਰ ਦੀ ਗੋਲਕ ਦੁਆਰਾ ਹੀ ਚੱਲਦਾ ਹੈ। ਅਸੀਂ ਜਿੰਨੇ ਅਸੀਂ ਇੱਥੇ ਭਾਵ ਡਿਊਟੀਆਂ ਕਰਦੇ ਹਾਂ ਜਾਂ ਗੁਰੂ ਘਰ ਦਾ ਵੱਡੇ ਵੱਡੇ ਕਾਰਜ ਜਿਹੜੇ ਚੱਲਦੇ ਨੇ, ਉਹ ਦਸਵੰਧ ਦੀ ਮਾਇਆ ਨਾਲ ਚੱਲਦੇ ਨੇ। ਇਕੱਲਾ ਜਾਣਾ ਇੱਥੇ ਕੁਝ ਨਹੀਂ ਕਰ ਸਕਦਾ। ਇੱਥੇ ਮਹਾਰਾਜ ਨੇ ਵੀ ਉਪਦੇਸ਼ ਕੀਤਾ, ਕਹਿੰਦੇ ਗੁਰਦੁਆਰ ਨ ਚੜ੍ਹਾਵੇ ਸਿੰਘ ਹੀ ਖਾਏ। ਗੁਰਦੁਆਰੇ ਦਾ ਚੜ੍ਹਾਵਾ ਜਿਹੜਾ ਸਿੰਘ ਵਰਤ ਸਕਦੇ ਆ।
ਸਾਂਝੇ ਕਾਰਜਾਂ ਵਿੱਚ ਲੋੜਵੰਦ ਦੀ ਸਹਾਇਤਾ ਵਾਸਤੇ। ਕਹਿੰਦੇ ਅੱਗੇ ਮਹਾਰਾਜ ਬਚਨ ਕਰਦੇ ਆ, ਜੋ ਬਚ ਜਾਹੈ ਤਾਂ ਮੈਂ ਪਹੁੰਚਾਏ। ਕਹਿੰਦੇ ਜੇ ਕੋਈ ਚੜ੍ਹਾਵੇ ਵਿੱਚੋਂ ਕੋਈ ਰਕਮ ਬਚ ਜਾਂਦੀ ਹੈ, ਕਹਿੰਦਾ ਤੁਸੀਂ ਅਨੰਦਪੁਰ ਵਿੱਚ ਵੀ ਉਹ ਜਮ੍ਹਾਂ ਕਰਾ ਸਕਦੇ ਹੋ, ਜਾਂ ਤੁਸੀਂ ਆਪਣੇ ਇਲਾਕੇ ਦਾ, ਆਪਣੇ ਗੁਰੂ ਘਰ ਦਾ ਪ੍ਰਬੰਧ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਵਧੀਆ ਬਣਾ ਕੇ ਰੱਖੋ। ਆਪਣੇ ਇਲਾਕੇ ਦਾ ਪ੍ਰਬੰਧ, ਆਪਣੇ ਗੁਰਦੁਆਰੇ ਦਾ ਪ੍ਰਬੰਧ ਵਧੀਆ ਸਥਾਪਿਤ ਕਰਕੇ ਰੱਖੋ।
ਦਏ ਚਿੱਠੇ ਵਲ ਸੰਗਤ ਘੱਲ, ਖੰਡੈ ਪਾਹੁਲ ਲਉ ਆਏ ਚੱਲ।
ਕਹਿੰਦੇ ਮਹਾਰਾਜ ਨੇ ਹੁਕਮਨਾਮੇ ਜਾਰੀ ਕੀਤੇ, ਪਹਿਲਾਂ ਵੀ ਹੁਕਮਨਾਮੇ ਜਾਰੀ ਕੀਤੇ ਜੀ, ਬਾਅਦ ਵਿੱਚ ਵੀ ਸਤਿਗੁਰਾਂ ਜੀ ਨੇ ਹੁਕਮਨਾਮੇ ਜਾਰੀ ਕੀਤੇ। ਪਹਿਲਾਂ ਹੁਕਮਨਾਮੇ ਜਾਰੀ ਕੀਤੇ ਗਏ ਸੀ ਕਿ ਭਾਈ ਬਹੁਤ ਵੱਡਾ ਇਕੱਠ ਸੱਦਣਾ ਹੈ, ਵਿਸਾਖੀ ਦੇ ਮੌਕੇ ਕੇਸਗੜ੍ਹ ਅਨੰਦਪੁਰ ਸਾਹਿਬ ਦੀ ਧਰਤੀ ਪਹੁੰਚੋ। ਕਹਿੰਦੇ ਉਸ ਤੋਂ ਬਾਅਦ ਵੀ ਮਹਾਰਾਜ ਹੁਕਮਨਾਮੇ ਜਾਰੀ ਕਰਦੇ ਆ। ਹੁਕਮਨਾਮਿਆਂ ਵਿੱਚ ਲਿਖਿਆ ਜਾਂਦਾ, ਸਤਿਗੁਰੂ ਜੀ ਲਿਖਦੇ ਆ, ਕਹਿੰਦੇ ਭਾਈ ਤੁਸੀਂ ਜਿੱਥੇ ਵੀ ਰਹਿੰਦੇ ਹੋ, ਢਾਕੇ ਰਹਿੰਦੇ ਹੋ, ਬੰਗਾਲ ਰਹਿੰਦੇ ਹੋ, ਪਟਨੇ, ਕਿੱਥੇ ਵੀ ਰਹਿੰਦੇ ਹੋ, ਕਹਿੰਦੇ ਖੰਡੇ ਪੌਲ ਲਿਓ ਆਏ ਚੱਲ। ਕਹਿੰਦੇ ਤੁਹਾਡੇ ਕੋਲ ਪੰਜ ਭੁਜੰਗੀ ਆ ਰਹੇ ਨੇ ਚੱਲ ਕੇ, ਖਾਲਸਾ ਜੀ ਖੰਡੇ ਦੀ ਪੌਲ ਤੁਸੀਂ ਪ੍ਰਾਪਤ ਕਰ ਲਓ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਖੰਡੇ ਦੀ ਪੌਲ ਤੁਸੀਂ ਪ੍ਰਾਪਤ ਕਰ ਲਓ, ਤੁਸੀਂ ਅੰਮ੍ਰਿਤ ਪਾਨ ਕਰ ਲਓ, ਪੰਜ ਸਿੰਘ ਚੱਲ ਕੇ ਆ ਰਹੇ ਹਨ।
ਖੰਡੈ ਪਾਹੁਲ ਪੀ ਹੋਵੋ ਤੇਜ ਧਾਰੀ, ਲਓ ਤੁਰਕਨ ਕੋ ਅਬ ਤੁਮ ਮਾਰੀ।
ਕਹਿੰਦੇ ਖੰਡੇ ਦੀ ਪੌਲ ਪੀ ਕੇ ਅੰਮ੍ਰਿਤ ਪਾਨ ਕਰਕੇ, ਸਤਿਗੁਰਾਂ ਜੀ ਦਾ ਅੰਮ੍ਰਿਤ ਪਾਨ ਕਰਕੇ, ਕਹਿੰਦੇ ਤੇਜ਼ ਧਾਰੀ ਭਾਵ ਤਿਆਰ ਵਰ ਤਿਆਰ। ਤੇਜ਼ ਧਾਰੀ ਦਾ ਅਰਥ ਤਿਆਰ ਵਰ ਤਿਆਰ ਹੋਵੋ, ਸਿੰਘ ਸਜੋ। ਲਿਓ ਤੁਰਕਨ ਕੋ ਅਬ ਤੁਮ ਮਾਰੀ। ਕਹਿੰਦੇ ਹੁਣ ਤੁਸੀਂ ਤੁਰਕਾਂ ਨੂੰ ਮਾਰ ਲੈਣਾ ਖਾਲਸਾ ਜੀ, ਤੁਰਕਾਂ ਨੂੰ ਆਪਣੇ ਪੈਰਾਂ ਥੱਲੇ ਮਸਲ ਦੇਣਾ। ਕਹਿੰਦੇ ਤੁਰਕ ਚੜ੍ਹ ਕੇ ਆ ਰਹੇ ਨੇ, ਜੇ ਤੁਸੀਂ ਤਿਆਰ ਬਰ ਤਿਆਰ ਰਹੋਗੇ ਤਾਂ ਤੁਹਾਡੀ ਇੱਕ ਜਥੇਬੰਦੀ ਬਣੇਗੀ, ਤੁਰਕਾਂ ਦੀ ਕੋਈ ਮਜਾਲ ਨਹੀਂ ਤੁਹਾਡੇ ਤੇ ਹਮਲਾ ਕਰ ਜਾਣ। ਤਿਆਰ ਬਰ ਤਿਆਰ ਹੋ ਕੇ ਸ਼ਸਤਰ ਪਹਿਨ ਕੇ ਰੱਖੋ।
ਖੰਡੈ ਪਾਹੁਲ ਮੈਂ ਪਈ ਅਬ ਕਲਾ, ਤੁਰਕ ਜਾਉਗ ਨਠ ਪੰਥ ਟਲਾ।
ਕਹਿੰਦੇ ਖੰਡੇ ਦੀ ਪੌਲ ਵਿੱਚ ਏਡੀ ਬੜੀ ਕਲਾ ਹੈ, ਖੰਡੇ ਦੀ ਪੌਲ ਵਿੱਚ ਏਡੀ ਵੱਡੀ ਕਲਾ ਹੈ, ਜੋ ਜੋ ਅੰਮ੍ਰਿਤ ਪਾਨ ਕਰਦੇ ਹਨ, ਜੋ ਜੋ ਅੰਮ੍ਰਿਤ ਛਕਦੇ ਹਨ, ਸੱਚਮੁੱਚ ਉਹ ਅੰਦਰੋਂ ਮਰੇ ਹੋਏ ਸੀ ਪਹਿਲਾਂ, ਜਿਉਂਦੇ ਹੋ ਜਾਂਦੇ ਨੇ ਆਤਮਿਕ ਤੌਰ ਤੇ, ਮਾਨਸਿਕ ਤੌਰ ਤੇ। ਖੰਡੇ ਦੀ ਪੌਲ ਇੰਨਾ ਬਲਵਾਨ ਕਰ ਦਿੰਦੀ ਹੈ, ਤੁਰਕ ਜਾਊਗਾ ਨੱਠ ਪੰਥ ਅਟੱਲਾ। ਕਹਿੰਦੇ ਤੁਰਕਾਂ ਦਾ ਪੰਥ ਨੱਠ ਗਿਆ, ਤੁਰਕਾਂ ਦਾ ਪੰਥ ਭੱਜ ਗਿਆ, ਹੁਣ ਖਾਲਸੇ ਦਾ ਰਾਜ ਹੋ ਗਿਆ।
ਦੋਹਰਾ। ਸਤਿਗੁਰ ਕੀਨੇ ਬਚਨ ਜੋ ਸੋ ਲਏ ਮਝੈਲ ਨ ਮੰਨ, ਔਰ ਨਾ ਭੀ ਜਿਨ ਕਿਨ ਮੰਨੇ ਭਏ ਭਾਗ ਉਨ ਧੰਨ।
ਕਹਿੰਦੇ ਜੋ ਸਤਿਗੁਰਾਂ ਜੀ ਨੇ ਖੰਡੇ ਬਾਟੇ ਦੀ ਪੌਲ ਬਾਬਤ ਬਚਨ ਕੀਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਵੀ ਬਚਨ ਕੀਤੇ, ਕਹਿੰਦੇ ਉਹਨਾਂ ਬਚਨਾਂ ਨੂੰ ਮਝੈਲ ਦਾ ਅਰਥ ਹੁੰਦਾ ਜੀ ਮਝੈਲੀਏ, ਮਾਝੇ ਵਾਲੇ ਸਿੰਘ।
ਮਾਝਾ, ਦੁਆਬਾ, ਮਾਲਵਾ, ਜਿਹੜੇ ਅੰਮ੍ਰਿਤਸਰ ਦਾ ਇਲਾਕਾ ਜੀ, ਉਹਨੂੰ ਮਝੈਲ ਇਲਾਕਾ ਕਿਹਾ ਜਾਂਦਾ, ਮਝੈਲੀਏ, ਮਾਝੇ ਵਾਲੇ ਸਿੰਘ। ਅਸੀਂ ਮਾਲਵੇ ਵਾਲੇ ਆ, ਮਲਵਈ, ਦੁਆਬੇ ਵਾਲੇ ਜਲੰਧਰ ਸਾਈਡ ਦੁਆਬੇ ਵਾਲੇ ਨੇ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਇੱਥੇ ਜਿਹੜਾ ਆਪਾਂ ਬਚਨ ਪੜ੍ਹ ਰਹੇ ਹਾਂ, ਸਤਿਗੁਰ ਕੀਓ ਬਚਨ ਜੋ ਸੋ ਲਏ ਮਝੈਲਣ। ਕਹਿੰਦੇ ਮਝੈਲਾਂ ਨੇ, ਮਾਝੇ ਵਾਲੇ ਸਿੰਘਾਂ ਨੇ ਉਹਨਾਂ ਬਚਨਾਂ ਨੂੰ ਕਮਾਇਆ। ਔਰਨ ਭੀ ਜਿਨ ਕਿਨ ਮੰਨੇ, ਜਿਨ੍ਹਾਂ ਜਿਨ੍ਹਾਂ ਨੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਮੰਨੇ, ਭਏ ਭਾਗ ਉਨ ਧੰਨ, ਕਹਿੰਦੇ ਉਹ ਵੱਡੇ ਭਾਗਾਂ ਵਾਲੇ ਹੋ ਗਏ, ਧੰਨ ਭਾਗ ਹੋ ਗਏ ਉਹਨਾਂ ਦੇ।
ਚੌਪਈ ਇਮ ਖਾਲਸੈ ਪੰਥ ਭਏ ਉਤਪੰਨ, ਦੇਖ ਸਤਿਗੁਰ ਬਹੁ ਹੋਏ ਪ੍ਰਸੰਨ।
ਕਹਿੰਦੇ ਇਸ ਤਰੀਕੇ ਨਾਲ ਸਤਿਗੁਰਾਂ ਜੀ ਦਾ ਪੰਥ ਉਤਪੰਨ ਹੋਇਆ, ਇਸ ਤਰੀਕੇ ਨਾਲ ਖਾਲਸੇ ਦੀ ਸ਼ਕਤੀ ਵਿੱਚ ਵਾਧਾ ਹੋਇਆ, ਖਾਲਸਾ ਪ੍ਰਗਟ ਹੋਇਆ। ਦੇਖ ਸਤਿਗੁਰ ਬਹੁ ਹੋਏ ਪ੍ਰਸੰਨ। ਕਹਿੰਦੇ ਮਹਾਰਾਜ ਆਪਣੇ ਪੰਥ ਨੂੰ ਵੇਖ ਕੇ, ਆਪਣੇ ਤਿਆਰ ਬਰ ਤਿਆਰ ਖਾਲਸੇ ਨੂੰ ਵੇਖ ਕੇ ਬੜਾ ਪ੍ਰਸੰਨ ਹੋ ਰਹੇ ਹਨ।
ਸਤਿਗੁਰ ਖਾਲਸੈ ਸ਼ਸਤਰ ਫੜਾਵੈ, ਭਾਂਤੈ ਭਾਂਤ ਪੁਸ਼ਾਕ ਪਹਿਰਾਵੈ।
ਕਹਿੰਦੇ ਸਤਿਗੁਰੂ ਜੀ ਆਪਣੇ ਖਾਲਸੇ ਨੂੰ ਸ਼ਸਤਰ ਫੜਾਉਂਦੇ ਨੇ, ਮਹਾਰਾਜ ਆਪ ਸ਼ਸਤਰ ਦਿੰਦੇ ਐ। ਕਹਿੰਦੇ ਭਾਂਤ ਭਾਂਤ ਪੁਸ਼ਾਕੈ ਪਹਿਰਾਵੈ। ਕਹਿੰਦੇ ਮਹਾਰਾਜ ਭਾਂਤ ਭਾਂਤ ਦੇ ਪੁਸ਼ਾਕੇ, ਕੇਸਰੀ, ਸਫੈਦ, ਸੁਰਮਈ, ਕਹਿੰਦੇ ਪੁਸ਼ਾਕੇ ਪਹਿਨਾਉਂਦੇ ਨੇ। ਵਧੀਆ ਵਧੀਆ ਖਜ਼ਾਨੇ ਵਿੱਚੋਂ ਸੰਗਤਾਂ ਨੂੰ ਮਾਇਆ ਵੀ ਭੇਟ ਕਰਦੇ ਹਨ, ਵਧੀਆ ਸ਼ਸਤਰ ਵੀ ਭੇਟ ਕਰਦੇ ਹਨ ਅਤੇ ਸਤਿਗੁਰ ਮਹਾਰਾਜ ਪੰਥ ਨੂੰ ਸਭ ਕੁਝ ਵਰਤਾ ਰਹੇ ਨੇ, ਕਿਉਂਕਿ ਮਹਾਰਾਜ ਲਈ ਸਭ ਤੋਂ ਵੱਡਾ ਪੰਥ ਹੈ ਜੀ। ਪੰਥ ਵਸੇ ਮੈਂ ਉਜੜਾ ਮਨ ਚਾਉ ਘਨੇਰਾ। ਪੰਥ ਦੀ ਖਾਤਰ, ਆਪਣੇ ਭੁਜੰਗੀਆਂ ਦੀ ਖਾਤਰ, ਆਪਣੇ ਸਿੰਘਾਂ ਦੀ ਖਾਤਰ ਮਹਾਰਾਜ ਸਭ ਕੁਝ ਕੁਰਬਾਨ ਕਰ ਰਹੇ ਹਨ।
ਮਧ ਸਤਿਗੁਰ ਬਹੈ ਮੰਜੀ ਢਹਾਏ, ਚੁਫੇਰੇ ਖੜੈ ਸਿੰਘ ਸ਼ਸਤਰ ਲਗਾਏ।
ਕਹਿੰਦੇ ਜਦੋਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ, ਮੱਧ ਦਾ ਅਰਥ ਹੁੰਦਾ ਵਿਚਕਾਰ, ਆਪਣਾ ਪਲੰਘਾ ਡਾਹ ਕੇ ਆਪਣੇ ਤਖਤ ਤੇ ਬਹਿੰਦੇ ਨੇ, ਕਹਿੰਦੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਆਲੇ ਦੁਆਲੇ ਸ਼ਸਤਰਧਾਰੀ ਸਿੰਘ ਪਹਿਰਾ ਦਿੰਦੇ ਆ, ਸ਼ਸਤਰਧਾਰੀ ਸਿੰਘ ਖੜ੍ਹਦੇ ਆ। ਕਹਿੰਦੇ ਇੰਨੀ ਵਧੀਆ ਸ਼ਾਨ, ਇੰਨਾ ਵਧੀਆ ਸਜਿਆ ਹੋਇਆ ਖਾਲਸਾ, ਸਤਿਗੁਰੂ ਜੀ ਪ੍ਰਸੰਨ ਹੁੰਦੇ ਆ। ਉਹਨਾਂ ਨੂੰ ਰਹਿਤ ਬਹਿਤ ਸਿਖਾ ਰਹੇ ਆ, ਰਹਿਤ ਵਿੱਚ ਕਿਵੇਂ ਰਹਿਣਾ। ਚੁਫੇਰੇ ਖੜ੍ਹੈ ਸਿੰਘ ਸ਼ਸਤਰ ਲਗਾਏ। ਕਹਿੰਦੇ ਸਤਿਗੁਰਾਂ ਦੇ ਚੁਫੇਰੇ, ਸਤਿਗੁਰਾਂ ਦੇ ਸਨਮੁਖ ਹੋ ਕੇ ਸਿੰਘ ਤਿਆਰ ਬਰ ਤਿਆਰ ਹੋ ਕੇ ਰਹਿੰਦੇ ਹਨ।
ਜਿਮ ਗੋਪਨ ਮਧ ਘਨ ਵਿਰਾਜੈ, ਤਿਮ ਸਤਿਗੁਰ ਸਿੰਘਣ ਮਧ ਛਾਜੈ।
ਹੁਣ ਇੱਥੇ ਕਵੀ ਜੀ ਉਦਾਹਰਨ ਦਿੰਦੇ ਆ ਜੀ, ਪ੍ਰਮਾਣ ਦਿੱਤਾ ਕਵੀ ਜੀ ਨੇ। ਕਹਿੰਦੇ ਮਥੁਰਾ ਬਿੰਦਰਾਵਨ ਗੋਕਲ ਦੇ ਵਿੱਚ ਜਿਵੇਂ ਕ੍ਰਿਸ਼ਨ ਰਹਿੰਦਾ, ਕ੍ਰਿਸ਼ਨ ਦੇ ਦੁਆਲੇ ਉਹਦੀਆਂ ਜਿਹੜੀਆਂ ਦਾਸੀਆਂ ਨੇ, ਗੋਪੀਆਂ ਨੇ, ਰਹਿੰਦੀਆਂ ਨੇ।
ਉਹ ਕ੍ਰਿਸ਼ਨ ਉਹਨਾਂ ਨੂੰ ਇਸ ਤਰ੍ਹਾਂ ਚੰਗਾ ਲੱਗਦਾ, ਇਹ ਉਦਾਹਰਨ ਦਿੱਤੀ ਹੈ। ਕਹਿੰਦੇ ਇਸੇ ਤਰ੍ਹਾਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੁਆਲੇ ਜਿੰਨੇ ਸਿੰਘ ਨੇ ਉਹ ਵੱਡਾ ਸ਼ੋਭਦੇ ਹਨ।
ਕਵੈਦ ਕਰਾਵੈ ਸਿੰਘਣ ਦੁੜਾਏ, ਕਿਤੈ ਚੁਫੇਰ ਦੇਖੈ ਖੜਵਾਏ।
ਕਹਿੰਦੇ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੰਘਾਂ ਦੀ ਪਰੇਡ ਕਰਾਉਂਦੇ ਆ, ਭਾਵ ਸਿੰਘਾਂ ਨੂੰ ਸ਼ਸਤਰ ਚਲਾਉਣਾ ਸਿਖਾਉਂਦੇ ਆ। ਹਰ ਇੱਕ ਤਰ੍ਹਾਂ ਦੀ ਸਿੱਖਿਆ ਗੁਰੂ ਸਾਹਿਬ ਉਹਨਾਂ ਦੀ ਦੌੜਾਂ ਵੀ ਕਰਾਉਂਦੇ ਆ ਜੀ। ਘੋੜ ਸਵਾਰੀ ਸਤਿਗੁਰੂ ਜੀ ਸਿਖਾਉਂਦੇ ਆ, ਤੀਰ ਕਮਾਨ ਚਲਾਉਣਾ ਸਿਖਾਉਂਦੇ ਆ। ਕਿਤੈ ਚੁਫੇਰੇ ਦੇਖੈ ਖੜਾਵੈ, ਕਹਿੰਦੇ ਕਈ ਚੁਫੇਰੇ ਮਹਾਰਾਜ ਉਹਨਾਂ ਨੂੰ ਸਾਰੀ ਫੌਜ ਨੂੰ ਇੱਕ ਥਾਂ 'ਤੇ ਖੜਾ ਵੀ ਦਿੰਦੇ ਆ, ਕਦੇ ਉਹਨਾਂ ਦੀ ਦੌੜ ਵੀ ਲਵਾਉਂਦੇ ਹਨ।
ਕਿਸੈ ਬਹਾਲੈ ਦੇ ਉਠਾਏ, ਕਿਸੈ ਉਠਾਵੈ ਕਿਸ ਦੇ ਨਸਾਏ।
ਕਿਸੇ ਸਿੰਘ ਨੂੰ ਮਹਾਰਾਜ ਬਿਠਾ ਦਿੰਦੇ ਆ, ਕਿਸੇ ਸਿੰਘ ਨੂੰ ਮਹਾਰਾਜ ਖੜਾ ਦਿੰਦੇ ਆ। ਗੁਰੂ ਸਾਹਿਬ ਜੀ ਇੱਕ ਫੁਰਤੀ ਵਾਲਾ ਖਾਲਸਾ, ਖਾਲਸੇ ਵਿੱਚ ਇੰਨੀ ਫੁਰਤੀ ਹੋਣੀ ਚਾਹੀਦੀ ਹੈ ਜੀ। ਕਹਿੰਦੇ ਕਿਸੇ ਸਿੰਘ ਨੂੰ ਮਹਾਰਾਜ ਬਿਠਾ ਵੀ ਦਿੰਦੇ ਆ, ਕਿਸੇ ਨੂੰ ਖੜਾ ਦਿੰਦੇ ਆ। ਕਿਸੇ ਉਠਾਵੈ ਕਿਸ ਦੇ ਨਸਾਏ, ਕਹਿੰਦੇ ਕਿਸੇ ਨੂੰ ਨਸਾ ਵੀ ਦਿੰਦੇ ਆ, ਭਜਾ ਦੌੜਾ ਵੀ ਦਿੰਦੇ ਆ, ਕਿਸੇ ਨੂੰ ਬਿਠਾ ਦਿੰਦੇ ਹਨ।
ਕਿਸੈ ਫੜਾਵੈ ਮੋਟੇ ਸੋਟੇ, ਕਰੈ ਕੁਆਇਦ ਦੋਏ ਦੋਏ ਜੋਟੇ।
ਕਹਿੰਦੇ ਕਿਸੇ ਨੂੰ ਸ਼ਸਤਰ ਵਿੱਦਿਆ ਦਾ ਅਭਿਆਸ ਕਰਾ ਰਹੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ। ਕਹਿੰਦੇ ਕਿਸੇ ਨੂੰ ਮੋਟਾ ਸੋਟਾ ਵੀ ਫੜਾ ਦਿੰਦੇ ਆ, ਕਿਸੇ ਨੂੰ ਸ਼੍ਰੀ ਸਾਹਿਬ ਫੜਾ ਦਿੰਦੇ ਆ। ਕਰੈ ਕਵਾਇਤ ਦੋਏ ਦੋਏ ਜੋਟੇ, ਕਹਿੰਦੇ ਦੋ ਦੋ ਜੋਟੇ ਬਣਾ ਕੇ ਸ਼ਸਤਰ ਵਿੱਦਿਆ ਦਾ ਅਭਿਆਸ ਕਰਾਉਂਦੇ ਆ। ਭਾਵ ਦੋ ਦੋ ਸਿੰਘਾਂ ਦੇ ਜੋਟੇ ਬਣਾ ਕੇ ਉਹਨਾਂ ਦੇ ਨਕਲੀ ਲੜਾਈਆਂ, ਭਾਵ ਸ਼ਸਤਰ ਵਿੱਦਿਆ ਦਾ ਅਭਿਆਸ ਸਤਿਗੁਰੂ ਜੀ ਕਰਾ ਰਹੇ ਹਨ।
ਵਾਹਣ ਮਧ ਸਤਿਗੁਰ ਜਾ ਖੜੈ, ਚਕ ਚਕ ਢੀਮਣ ਸੋ ਸਿੰਘ ਲੜੈ।
ਕਹਿੰਦੇ ਕਦੇ ਕਦੀ ਸਤਿਗੁਰੂ ਜੀ ਬਾਣ ਵਾਲੇ ਬਾਣ ਵਿੱਚ, ਖੇਤ ਵਿੱਚ, ਅਨੰਦਪੁਰ ਦੇ ਲਾਗੇ ਕਿਤੇ ਮਹਾਰਾਜ ਖੇਤ ਵਿੱਚ ਜਾ ਕੇ ਖੜ੍ਹ ਜਾਂਦੇ ਆ। ਚੱਕ ਚੱਕ ਢੀਮਨ ਸੋ ਸਿੰਘ ਲੜੈ। ਕਹਿੰਦੇ ਮਹਾਰਾਜ ਉਹਨਾਂ ਨੂੰ, ਢੀਮਾਂ ਦਾ ਅਰਥ ਆ ਜੀ ਬੱਟਾ, ਡਲੇ ਆਪਾਂ ਕਹਿ ਦਿੰਦੇ ਆਪਣੀ ਭਾਸ਼ਾ ਵਿੱਚ। ਉਹਨਾਂ ਨੂੰ ਮਹਾਰਾਜ ਵੇਖੋ ਨਿੱਕੀ ਤੋਂ ਨਿੱਕੀ ਗੱਲ, ਡਲੇ ਨੂੰ ਕਿਵੇਂ ਚਲਾਉਣਾ, ਢੀਮ ਕਿਵੇਂ ਮਾਰਨੀ ਹੈ ਦੁਸ਼ਮਣ ਦੇ। ਸਤਿਗੁਰ ਮਹਾਰਾਜ ਨਿੱਕੀ ਤੋਂ ਨਿੱਕੀ ਗੱਲ, ਖੇਤ ਵਿੱਚ ਕਿਵੇਂ ਤੁਰਨਾ, ਮਹਾਰਾਜ ਸਾਰੀਆਂ ਗੱਲਾਂ ਆਪਣੇ ਸਿੰਘਾਂ ਨੂੰ ਸਿਖਾ ਰਹੇ ਹਨ।
ਦੋਹਰਾ। ਸੋਚੀ ਖੰਡੰਗ ਸਿੰਘ ਜਿਮ, ਜੜੈ ਅੜੈ ਸੋ ਕੁਲਾਹੇ। ਸਤਿਗੁਰ ਦੇਖ ਖੁਸ਼ੀਆਂ ਕਰੈ, ਦੇ ਮੁਲਕ ਜਗੀਰੈ ਲਾਹੇ।
ਕਹਿੰਦੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਪਾਤਸ਼ਾਹ ਜੀ ਆਪ ਖੇਡਦੇ ਆ। ਸੋਚੀ ਖੇਡੈ ਸਿੰਘ ਜਿਮ ਜੜੈ ਅੜੈ ਸੋ ਘਲਾਏ। ਕਹਿੰਦੇ ਮਹਾਰਾਜ ਆਪ ਵੀ ਉਹਨਾਂ ਨੂੰ ਖਿਡਾਉਣਾ ਸਿਖਾ ਰਹੇ ਆ, ਸ਼ਸਤਰ ਵਿੱਦਿਆ ਦੇ ਰਹੇ ਆ। ਜਿਵੇਂ ਸਤਿਗੁਰੂ ਜੀ ਵਾਰ ਕਰਦੇ ਉਵੇਂ ਉਹਨਾਂ ਨੂੰ ਸਿਖਾਇਆ ਜਾ ਰਿਹਾ। ਸਤਿਗੁਰ ਦੇਖ ਖੁਸ਼ੀਆਂ ਕਰੈ ਮੁਲਕ ਜੰਗੀਰੇ ਲਾਏ। ਮਹਾਰਾਜ ਕਹਿੰਦੇ ਖਾਲਸਾ ਜੀ ਹੁਣ ਆਪਾਂ ਜੰਗੀਰਾਂ ਦੇ ਮਾਲਕ ਬਣ ਜਾਣਾ ਹੈ।
ਖਾਲਸਾ ਜੀ, ਆਪਣਾ ਰਾਜ ਭਾਗ ਆ ਜਾਣਾ ਹੈ। ਕਹਿੰਦੇ ਇਸੇ ਤਰ੍ਹਾਂ ਮਹਾਰਾਜ ਖੁਸ਼ੀਆਂ ਵੀ ਮਨਾ ਰਹੇ ਆ। ਕਹਿੰਦੇ ਵੇਖੋ ਖਾਲਸਾ ਜੀ, ਤੁਸੀਂ ਬਹੁਤ ਸੋਹਣੇ ਤਰੀਕੇ ਨਾਲ, ਢੰਗ ਨਾਲ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਹੋ ਗਏ ਹੋ।
ਚੌਪਈ। ਸਤਿਗੁਰ ਕਹਿਓ ਮੁਖੋ ਮੰਗੋ ਜਗੀਰਾ, ਮਿਲਗ ਮੁਲਕ ਤੁਮਕੋ ਸੋ ਬੀਰਾ।
ਸਤਿਗੁਰੂ ਜੀ ਕਹਿੰਦੇ, ਮਹਾਰਾਜ ਕਹਿਣ ਲੱਗੇ ਸਿੰਘਾਂ ਨੂੰ, ਕਹਿੰਦੇ ਮੂੰਹ ਤੋਂ ਜੋ ਕੁਝ ਮੰਗਣਾ ਮੰਗ ਲਓ, ਜੰਗੀਰ ਚਾਹੀਦੀ ਹੈ ਤੁਹਾਨੂੰ, ਕੋਈ ਵੀ ਚੀਜ਼ ਚਾਹੀਦੀ ਹੈ, ਕਹਿੰਦੇ ਜੋ ਚੀਜ਼ ਦੀ ਮੰਗ ਕਰਦੇ ਹੋ ਮੰਗ ਲਓ, ਸਭ ਕੁਝ ਤੁਹਾਨੂੰ ਮਿਲ ਜਾਣਾ ਹੈ। ਮਿਲਗ ਮੁਲਕ ਤੁਮ ਕੋ ਸੋ ਵੀਰਾ। ਕਹਿੰਦੇ ਸਤਿਗੁਰ ਮਹਾਰਾਜ ਕਹਿੰਦੇ ਹਨ, ਭਾਵੇਂ ਤੁਸੀਂ ਕੋਈ ਮਰਜ਼ੀ ਮੁਲਕ ਮੰਗ ਲਓ, ਦੇਸ਼ ਮੰਗ ਲਓ, ਹਰ ਇੱਕ ਚੀਜ਼ ਤੁਸੀਂ, ਕਿਉਂਕਿ ਰਾਜ ਭਾਗ ਪ੍ਰਾਪਤ ਕਰ ਲੈਣਾ ਹੈ। ਰਾਜ ਕਰੇਗਾ ਖਾਲਸਾ ਆਕੀ ਰਹੈ ਨਾ ਕੋਏ। ਖਾਲਸੇ ਦਾ ਰਾਜ ਆਣ ਲੈ ਰਿਹਾ। ਮੁਗਲ ਨੇ ਜਿਹੜੇ ਉਹ ਭੱਜ ਰਹੇ ਨੇ, ਨੱਠ ਰਹੇ ਹਨ।
ਜਹ ਜਹ ਤੁਮਰੋ ਮਨ ਪਤੀਆਏ, ਸੋ ਸੋ ਤੁਮ ਦੈ ਗੁਲਾਏ।
ਕਹਿੰਦੇ ਜਿਵੇਂ ਤੁਹਾਡਾ ਮਨ ਕਰਦਾ। ਵੇਖੋ ਧਿਆਨ ਨਾਲ, ਮਹਾਰਾਜ ਕਹਿੰਦੇ ਤੁਹਾਡਾ ਮਨ, ਜੋ ਵੀ ਤੁਹਾਡਾ ਇਲਾਕਾ ਤੁਹਾਨੂੰ ਪਸੰਦ ਆਉਂਦਾ ਨਾ ਸਿੰਘੋ, ਇਲਾਕਾ ਮੰਨ ਲਓ, ਬਸ ਖਾਲਸੇ ਦਾ ਰਾਜ ਹੈ। ਕਹਿੰਦੇ ਜਿਹੜੇ ਇਲਾਕੇ ਵਿੱਚ ਰਹਿਣਾ ਚਾਹੁੰਦੇ ਹੋ, ਉਸ ਇਲਾਕੇ ਵਿੱਚ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨਾ ਅਤੇ ਸੰਗਤਾਂ ਨੂੰ ਗੁਰਬਾਣੀ ਨਾਲ ਜੋੜੋ। ਕਹਿੰਦੇ ਸੁਣ, ਇੱਥੇ ਕਹਿ ਰਹੇ ਹਨ, ਸੋ ਸੋ ਤੁਮ ਦਿਓ ਲਾਏ। ਕਹਿੰਦੇ ਜਿਹੜੀਆਂ ਤੁਹਾਨੂੰ ਜੰਗੀਰਾਂ ਚਾਹੀਦੀਆਂ, ਜਿਹੜਾ ਤੁਹਾਨੂੰ ਇਲਾਕਾ ਚਾਹੀਦਾ, ਉਹ ਤੁਹਾਨੂੰ ਸਭ ਕੁਝ ਮੈਂ ਦੇਵਾਂਗਾ।
ਸੁਣਤ ਬਚਨ ਗਿਰ ਨੇਰੇ ਪਏ, ਚਹੈ ਪੰਜਾਬ ਅਬ ਹਮ ਮਲ ਲਏ।
ਕਹਿੰਦੇ ਇਹ ਬਚਨ ਸੁਣ ਕੇ ਨੇੜੇ ਡਿੱਗ ਪਏ। ਗਰੀਬ ਸਿੱਖ ਸੀ ਜਿਹੜੇ ਵਿਚਾਰੇ, ਜਿਨ੍ਹਾਂ ਨੂੰ ਮਹਾਰਾਜ ਨੇ ਪਾਤਸ਼ਾਹੀ ਦਾਅਵਾ ਦਿੱਤਾ। ਕਹਿੰਦੇ ਮਹਾਰਾਜ ਬਸ ਸਾਨੂੰ ਤਾਂ ਜਿਵੇਂ ਤੁਹਾਡਾ ਬਚਨ ਹੋਇਆ, ਅਸੀਂ ਤੁਹਾਡੇ ਬਚਨਾਂ ਦੀ ਪਾਲਣਾ ਕਰਦੇ ਹਾਂ। ਕਹਿੰਦੇ ਕਹੈ ਪੰਜਾਬ ਹਮ ਅਬ ਹਮ ਮਲ ਲਏ। ਕਹਿੰਦੇ ਮਹਾਰਾਜ ਸਭ ਤੋਂ ਪਹਿਲਾਂ ਅਸੀਂ ਪੰਜਾਬ ਨੂੰ ਮੱਲਣਾ ਹੈ। ਮਹਾਰਾਜ ਸਭ ਤੋਂ ਪਹਿਲਾਂ ਅਸੀਂ ਪੰਜਾਬ ਦੀ ਧਰਤੀ ਦੇ ਖਾਲਸੇ ਦੇ ਨਿਸ਼ਾਨ ਝੁਲਾਉਣੇ ਨੇ। ਸਭ ਤੋਂ ਪਹਿਲਾਂ ਅਸੀਂ ਪੰਜਾਬ ਲਾਹੌਰ ਨੂੰ ਆਪਣੇ ਵੱਸ ਵਿੱਚ ਕਰਨਾ ਹੈ।
ਸਤਿਗੁਰ ਕਹਿਓ ਮੰਗੋ ਦੇਸ਼ ਪਲ ਦੱਖਣ, ਮੰਗੋ ਪਹਾੜ ਪੂਰਬ ਪੱਛਮ।
ਸਤਿਗੁਰੂ ਜੀ ਇੰਨੇ ਖੁਸ਼ਹਾਲ ਹਿਰਦੇ ਨਾਲ ਕਹਿਣ ਲੱਗੇ, ਵਿਸ਼ਾਲ ਹਿਰਦੇ ਨਾਲ ਕਹਿਣ ਲੱਗੇ। ਮਹਾਰਾਜ ਕਹਿੰਦੇ ਭਾਈ ਸਿੰਘੋ, ਤੁਸੀਂ ਕੋਈ ਮਰਜ਼ੀ ਇਲਾਕਾ ਮੰਗ ਲਓ। ਸਤਿਗੁਰ ਕਹਿਓ ਮੰਗੈ ਦੇਸ਼ ਦੱਖਣ, ਦੱਖਣ ਦੇਸ਼ ਦੇ ਦਈਏ। ਮੰਗੋ ਪਹਾੜ ਔ ਪੂਰਬ ਪੱਛਮ, ਪਹਾੜੀ ਇਲਾਕਾ ਦੇ ਦਈਏ, ਪੂਰਬੀ ਇਲਾਕਾ ਦੇ ਦਈਏ। ਮਹਾਰਾਜ ਸਿੰਘਾਂ ਨਾਲ ਇਸ ਤਰ੍ਹਾਂ ਵਚਨ ਵਿਲਾਸ ਕਰ ਰਹੇ ਹਨ।
ਸਿੰਘ ਕਹੈ ਹਮ ਦੂਰ ਕਿਮ ਜਾਵੈ, ਮਧ ਪੰਜਾਬ ਰਾਜ ਕਮਾਵੈ।
ਮਹਾਰਾਜ ਅਸੀਂ ਦੂਰ ਨਹੀਂ ਜਾਣਾ ਚਾਹੁੰਦੇ, ਮਹਾਰਾਜ, ਤੁਸੀਂ ਤਾਂ ਇਲਾਕੇ ਬਹੁਤ ਦੂਰ ਦੂਰ ਗਿਣਾ ਰਹੇ ਹੋ। ਕਹਿੰਦੇ ਮੱਧ ਦਾ ਅਰਥ ਹੁੰਦਾ ਜੀ ਵਿੱਚ, ਅਸੀਂ ਤਾਂ ਪੰਜਾਬ ਦੇ ਵਿੱਚ ਹੀ ਰਾਜ ਭਾਗ ਕਾਇਮ ਕਰਨਾ ਹੈ। ਮੱਧ ਪੰਜਾਬ ਪੰਜਾਬੈ ਰਾਜ ਕਮਾਵੈ। ਕਹਿੰਦੇ ਅਸੀਂ ਤਾਂ ਆਪਣੇ ਪੰਜਾਬ ਦੇ ਵਿੱਚ ਹੀ ਰਾਜ ਭਾਗ ਕਾਇਮ ਕਰਨਾ ਹੈ।
ਮੁੜ ਮੁੜ ਸਿੰਘ ਬਹੁ ਮੰਗੈ ਪੰਜਾਬ, ਆਪਸ ਮੈਂ ਲੜ ਹੋਣ ਖਰਾਬ।
ਕਹਿੰਦੇ ਮੁੜ ਮੁੜ ਕੇ ਮਹਾਰਾਜ ਕੋਲੋਂ ਸਿੰਘ ਪੰਜਾਬ ਦਾ ਇਲਾਕਾ ਹੀ ਮੰਗੀ ਜਾਂਦੇ ਆ। ਮਹਾਰਾਜ, ਪੰਜਾਬ ਦੀ ਧਰਤੀ ਦੇ ਆਪਸ ਮੈਂ ਲੜ ਹੋਏ ਖਰਾਬ। ਕਿ ਭਾਈ ਰਤਨ ਸਿੰਘ ਜੀ ਕਹਿੰਦੇ ਆ ਨਾ, ਮਹਾਰਾਜ ਕਹਿੰਦੇ ਨੇ ਆਪਸ ਵਿੱਚ ਇਹ ਲੜਦੇ ਫਿਰਨਗੇ, ਆਪਸ ਵਿੱਚ ਕਿਤੇ ਇਹਨਾਂ ਦਾ ਬੈਰ ਵਿਰੋਧ ਨਾ ਵੱਧ ਜਾਵੇ। ਸਤਿਗੁਰ ਮਹਾਰਾਜ ਤਾਂ ਵੱਖੋ ਵੱਖ ਇਲਾਕੇ ਦੇਣਾ ਚਾਹੁੰਦੇ ਨੇ, ਦੱਖਣ ਮੰਗ ਲਓ ਭਾਈ, ਪਟਨਾ ਮੰਗ ਲਓ, ਜੋ ਤੁਹਾਡਾ ਚਿੱਤ ਕਰਦਾ ਪਹਾੜੀ ਇਲਾਕਾ ਮੰਗ ਲਓ। ਕਹਿੰਦੇ ਇਸੇ ਤਰ੍ਹਾਂ ਗੁਰੂ ਸਾਹਿਬ ਜੀ ਕਹਿੰਦੇ ਆਪਸ ਵਿੱਚ ਤੁਹਾਡੇ ਵਿੱਚ ਕੋਈ ਲੜਾਈ ਝਗੜਾ ਨਾ ਪੈ ਜਾਵੇ ਇਹਨਾਂ ਇਲਾਕਿਆਂ ਨੂੰ ਲੈ ਕੇ, ਇਸ ਕਰਕੇ ਮੈਂ ਤੁਹਾਨੂੰ ਵੱਖੋ ਵੱਖਰੇ ਇਲਾਕੇ ਦੇਣਾ ਚਾਹੁੰਦਾ। ਕਿਉਂਕਿ ਇੱਥੇ ਤੱਕ ਆਪਾਂ ਵਿਚਾਰ ਕੀਤੀ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਜਿੰਨੇ ਸਿੰਘ ਖੜ੍ਹੇ ਆ ਜੀ ਸਤਿਗੁਰੂ ਜੀ ਦੇ ਚੁਫੇਰੇ, ਗੁਰੂ ਸਾਹਿਬ ਕਹਿੰਦੇ ਨੇ ਖਾਲਸੇ ਦਾ ਰਾਜ ਹੋ ਗਿਆ ਭਾਈ। ਪਹਿਲਾਂ ਆਪਾਂ ਗੱਲ ਕਰ ਰਹੇ ਸੀ ਖੰਡੇ ਬਾਟੇ ਦੀ ਪੌਲ ਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਪੰਜ ਸਿੰਘਾਂ ਦੀ ਡਿਊਟੀ ਲਾਉਂਦੇ ਨੇ, ਖੰਡੇ ਬਾਟੇ ਦੀ ਪੌਲ ਛਕਾਈ ਜਾ ਰਹੀ ਹੈ। ਕਿਉਂਕਿ ਪ੍ਰਸੰਗ ਥੋੜ੍ਹਾ ਲੰਬਾ ਹੈ ਜੀ, ਵੱਡਾ ਪ੍ਰਸੰਗ ਹੈ, ਅੱਧਾ ਆਪਾਂ ਅੱਜ ਵਿਚਾਰਿਆ, ਅੱਧਾ ਆਪਾਂ ਕੱਲ੍ਹ ਨੂੰ ਵਿਚਾਰ ਕਰਾਂਗੇ, ਕਿਉਂਕਿ ਸਮਾਂ ਸੀਮਤ ਹੈ ਸਾਰਿਆਂ ਨੇ ਕੋਲ। ਇਸੇ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੰਘਾਂ ਨੂੰ ਇਲਾਕੇ ਦੇ ਰਹੇ ਆ, ਪੰਜਾਬ ਦਾ ਇਲਾਕਾ ਦੇ ਰਹੇ ਆ, ਪਹਾੜੀ ਇਲਾਕਾ ਲੈ ਲਓ, ਕੋਈ ਵੀ ਜੋ ਤੁਹਾਡਾ ਜੀ ਕਰਦਾ ਤੁਸੀਂ ਇਲਾਕਾ ਪ੍ਰਾਪਤ ਕਰ ਸਕਦੇ ਹੋ। ਅਗਲਾ ਜਿਹੜਾ ਪ੍ਰਸੰਗ ਹੈ ਜੀ, ਆਪਾਂ ਅਗਲੇ ਦੀਵਾਨਾਂ ਵਿੱਚ ਵਿਚਾਰਾਂਗੇ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੰਘਾਂ ਨੂੰ ਖੁਸ਼ੀਆਂ ਦੇ ਰਹੇ ਹਨ, ਕਿਸ ਤਰ੍ਹਾਂ ਖਾਲਸੇ ਦਾ ਰਾਜ ਹੋ ਰਿਹਾ ਹੈ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।